ਜੋਬਨ।
ਹਾਂਜੀ।
ਆ ਗਿਆ? ਬਹਿ ਇੱਥੇ, ਤੇਰੇ ਨਾਲ ਗੱਲ ਕਰਨੀ ਇੱਕ।
ਦੱਸੋ।
ਦੱਸਣਾ ਕੀ ਆ, ਅੱਡੇ ਦੇ ਨਾ ਰੋਡ ਦੇ ਉੱਤੇ ਜਗ੍ਹਾ ਮਿਲਣ ਡਈ ਬੜੀ ਵਧੀਆ, ਤਿੰਨ ਚਾਰ ਮਰਲੇ ਆ, ਚੰਗੀ ਦੁਕਾਨ ਦਕੂਨ ਬਣ ਜਾਣੀ ਆ।
ਕਿੱਥੇ ਕੁ ਜੀ ਵੀਰ?
ਅੱਡੇ ਦੇ ਉਹ ਸਬਜ਼ੀ ਵਾਲੇ ਦੇ ਸਾਹਮਣੇ।
ਅੱਛਾ।
ਆਹੋ, ਤੇ ਮੈਂ ਕਹਿੰਦਾ ਵੀ ਉਹ ਲੈ ਲਾ, ਤੇਰੇ ਕੋਲ ਤੇ ਪੈਸੇ ਚਾਰ ਹੈਗੇ ਆ।
ਵੀਰ, ਗੱਲ ਆ ਇਦਾਂ ਵੀ ਥਾਂ ਵਾ ਉਹ ਮਹਿੰਗਾ, ਤੇ ਮੈਂ ਤੇ 1.5-2 ਲੱਖ ਦੀ ਕਮੇਟੀ ਪਾਈ, ਉਹ ਚੁੱਕ ਲੂੰਗਾ, ਤੇ ਥਾਂ ਉਹ 5-6 ਲੱਖ ਰੁਪਈਏ ਦਾ ਹੋਣਾ, ਬਾਕੀ ਪੈਸੇ ਕਿੱਥੋਂ ਆਉਣੇ?
ਉਹ ਬਾਕੀ ਕਿੱਥੋਂ ਆਉਣੇ ਆ, ਆ ਜਾਂਦੇ ਆ। ਘਰ ਤੇਰੇ ਕੋਲ ਸੋਨਾ ਵਾ, ਤੇਰੀ ਘਰਵਾਲੀ ਦਾ ਸੋਨਾ ਵਾ। ਉਹ ਜਿਹੜੀ ਚੀਜ਼ ਖਰੀਦਿਆਂ ਖਰੀਦੀ ਜਾਣੀ ਆ, ਉਹ ਬਾਅਦ 'ਚ ਵੀ ਖਰੀਦ ਲਾਂਗੇ। ਹੁਣ ਮੁੰਡੇ ਦੀ ਪ੍ਰਾਪਰਟੀ ਬਣ ਜੂਗੀ, ਦੋਵਾਂ ਘਰਾਂ ਦਾ, ਸਾਡਾ ਇੱਕੋ ਤੇ ਪੁੱਤ ਵਾ, ਬਾਹਰ ਤੇ ਅਸੀਂ ਭੇਜਣਾ ਨਹੀਂ। ਤੇ ਜੇ ਉੱਥੇ ਉਹ ਦੁਕਾਨ ਦਕੂਨ ਆਪਾਂ ਪਾ ਲਾਂਗੇ ਲੈ ਕੇ ਤਗੜੀ ਕੋਈ, ਤੇ ਉਹਦਾ ਵੀ ਵਸੇਬਾ ਹੋ ਜਾਊਗਾ, ਪੂਰੀ ਉਮਰ ਦਾ ਪ੍ਰਾਪਰਟੀ ਬਣ ਜੂਗੀ।
ਚੱਲ ਮੈਂ ਦਵਿੰਦਰ ਨੂੰ ਪੁੱਛ ਲੈਣਾ, ਉਹਦਾ ਮੂਡ ਕਿੱਦਾਂ ਦਾ ਤੁਹਾਨੂੰ ਪਤਾ ਹੀ ਹੁੰਦਾ। ਜੇ ਉਹ ਤੇ ਉਹ ਮੰਨ ਗਈ ਤੇ ਕੋਈ ਗੱਲ ਨਹੀਂ, ਫਿਰ ਲੈ ਲੈਨੇ ਆ। ਆਹੋ, ਕੋਈ ਕੰਮ ਆਜੂ, ਦੁਕਾਨ ਵਾਕਿਆ ਬਣ ਜੂਗੀ ਤੇ ਨਿਆਣੇ ਕੰਮ ਲੱਗ ਜਾਣਗੇ। ਬਾਹਰ ਜਾਣ ਚ ਅੱਜ ਕੀ ਰੱਖਿਆ?
ਉਹੋ ਤੇ ਗੱਲ ਕਹਿੰਦਾ ਵਾਂ ਮੈਂ ਵੀ ਹੁਣ ਜੇ ਸੋਨਾ ਵੇਚ ਵੀ ਲਓਗੇ ਤੇ ਫੇਰ ਬਣ ਜੂਗਾ।
ਨਹੀਂ, ਸੋਨਾ ਹੈਗਾ ਵਾ ਉਹਦੇ ਕੋਲ, ਮੈਂ ਪੁੱਛ ਲੈਣਾ ਇੱਕ ਵਾਰ। ਵਾਹਿਗੁਰੂ।
ਵੇ, ਐਵੇਂ ਸਾਰਾ ਦਿਨ ਫੋਨ 'ਚ ਵੜਿਆ ਰਹਿਣਾ ਵਾ। ਤੇ ਮੇਰੀ ਇੱਕ ਗੱਲ ਸੁਣ, ਆ ਗੂਗਲ ਨੂੰ ਪੁੱਛ ਵੀ ਟੱਬਰ ਨੂੰ ਵੱਸ ਕਰਨ ਦਾ ਤਰੀਕਾ ਦੱਸ ਕੋਈ ਸਾਨੂੰ ਵੀ। ਤੇ ਤੁਸੀਂ ਤੇ 24 ਘੰਟੇ ਮੂੰਹ ਚ ਲਾ, ਗੂਗਲ ਆ ਕੀ ਹੋ ਰਿਹਾ, ਗੂਗਲ ਆ ਕੀ ਹੋ ਰਿਹਾ, ਇਹ ਵੀ ਪੁੱਛ।
ਉਹ ਗੂਗਲ ਆ, ਤਾਰਾ ਬਾਬਾ ਨਹੀਂ।
ਕਿਉਂ, ਕੀ ਗੱਲ, ਇਹ ਨੀ ਦੱਸਦਾ?
ਗੂਗਲ ਕੀ ਹੁੰਦਾ ਨਾਲੇ? ਗੂਗਲ ਹੁੰਦਾ ਗੂਗਲ।
ਦਵਿੰਦਰ।
ਹਾਂਜੀ।
ਮੇਰੀ ਗੱਲ ਸੁਣੋ, ਅੱਡੇ 'ਚ ਥਾਂ ਮਿਲਣ ਡਿਆ ਸਬਜ਼ੀ ਵਾਲੇ ਦੇ ਸਾਹਮਣੇ, 5 ਮਰਲੇ।
ਲੈ।
ਤੇ ਸਾਂਝਾ ਘਰ ਆ।
ਹਾਂ।
ਆਪਾਂ ਲੈ ਲੈਨੇ ਆ।
ਆਹੋ, ਥਾਂ ਤੇ ਉਹ ਵਧੀਆ ਵਾ।
ਹੈਂ? ਦੁਕਾਨਾਂ ਪਾ ਲੂਗਾ, ਕੱਲ ਨੂੰ ਕੰਮ ਕਰੂਗਾ।
ਤੇ ਫਿਰ ਸਿੱਧੇ ਇੱਧਰ ਨੂੰ ਜੋ ਦੱਸਣ ਆਏ ਵੀ ਅੱਡੇ ਤੇ 5 ਮਰਲੇ ਥਾਂ ਮਿਲਣ ਡਿਆ ਵਾ, ਤੁਸੀਂ ਰਜਿਸਟਰੀ ਕਰਾ ਕੇ ਘਰ ਨੂੰ ਆਉਂਦੇ ਤੇ ਸਾਨੂੰ ਵੀ ਡੱਬਾ ਲੈ ਕੇ ਆਉਂਦੇ, ਖੁਸ਼ਖਬਰੀ ਦਿੰਦੇ।
ਉਹ ਸੁਣ ਮੇਰੀ ਗੱਲ।
ਹਾਂ।
ਮੇਰੇ ਕੋਲ ਕਮੇਟੀਆਂ ਵਾ 1.5-2 ਲੱਖ ਰੁਪਏ ਇੰਨੀਆਂ ਗਾ, ਠੀਕ ਆ?
ਅੱਛਾ, ਬੱਲੇ ਵੇ ਰੱਬ ਦੇ ਬੰਦਿਆ, ਤੈਨੂੰ ਪਤਾ ਮੈਂ ਪੋਰਿਆ ਪੋਰਿਆ ਕਰਕੇ ਕਮੇਟੀਆਂ ਪਾਈਆਂ ਆ, ਕਿੱਲੋ ਕਿੱਲੋ ਦੁੱਧ, ਦੁੱਧ ਚ ਪਾਣੀ ਪਾ ਪਾ, ਹੇਰਾ ਫੇਰੀਆਂ ਕਰ ਕਰਕੇ, ਹੈਂ, ਤੇ ਤੈਨੂੰ ਹੁਣ ਮੈਂ 2 ਲੱਖ ਦੇ ਦਾਂ, ਆ ਨਹੀਂ ਹੋ ਸਕਦਾ।
ਉਹ ਮੇਰੀ ਗੱਲ ਸੁਣ।
ਤੂੰ ਮੰਮੀ ਪੈਸੇ ਕੀ ਕਰਨੇ, ਇਹੋ ਕੰਮ ਨੂੰ ਹੁੰਦੇ ਪੈਸੇ। ਉਹ ਲੈ ਲੈਣ ਦੇ ਜ਼ਮੀਨ, ਤੇਰੇ ਪੁੱਤ ਦੀ ਜਾਇਦਾਦ ਬਣ ਜੂਗੀ।
ਕਿੰਨੇ ਕੁ ਦੀ ਭਲਾ?
5 ਕੁ ਲੱਖ ਦੀ ਮਿਲ ਜਾਣੀ।
ਲੈ, ਤੇ 2 ਲੱਖ ਰੁਪਈਆ ਚੁੱਕੀ ਫਿਰਦੇ ਤੇ ਬਾਕੀ ਕਿੰਨੇ ਪਾਉਣੇ ਆ?
2 ਲੱਖ
ਤੇਰੇ ਕੋਲ ਸੋਨਾ ਹੈਗਾ ਨਾ?
ਨਾ, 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 ਸੋਨਾ ਨਹੀਂ ਮੈਂ ਦਿੰਦੀ। ਉਹ ਤੇ ਮੈਂ ਸਪਣੀ ਵਾਂਗ ਮੈਂ ਏਦਾਂ ਫੰਨ ਭਰ ਕੇ ਬੈਠੀ, ਮੈਂ ਨਹੀਂ ਦਿੰਦੀ ਸੋਨਾ।
ਉਹ ਕਿਹੜੇ ਕੰਮ ਆਉਣਾ ਵਾ? ਤੇਰੇ ਮੁੰਡੇ ਦੀ ਜਾਇਦਾਦ ਬਣਨੀ ਆ।
ਦੇ ਦੇਗਾ, ਕਿੱਡਾ ਤੂੰ ਪਾ ਕੇ ਤੇ ਤੁਰਨਾ, ਕਿੱਥੇ ਜਾਨੀ ਤੂੰ, ਬੜੇ ਦਿਨ ਫੰਕਸ਼ਨ।
ਕੱਲ ਨੂੰ ਦੁਕਾਨਾਂ ਪਾਊਗਾ, ਕੰਮ ਕਰੂਗਾ, ਆਪਣਾ ਖੋਲੂਗਾ। ਹੁਣ ਤੇ ਸਾਂਝਾ ਘਰ ਵਾ।
ਮੇਰੀ ਗੱਲ ਸੁਣ, ਕੱਲਾ ਆਪਾਂ ਹੀ ਲੈਣਾ ਵਾ?
ਆਹੋ, ਤੇ ਆਪਾਂ ਹੀ ਲੈਣਾ, ਇਹਦੇ ਨਾਲ ਹੀ ਕਰਾ ਦਾਂਗੇ।
ਤੇ ਫਿਰ ਮੇਰੀ ਸੁਣ ਲੈ ਗੱਲ, ਸੋਨਾ ਵੇਚਣ ਦਾ ਤੇ ਨਾਂ ਨਾ ਲਿਓ, 2 ਕੁ ਲੱਖ ਸੋਨੇ ਤੇ ਮਿਲ ਜਾਣਾ ਵਾ।
ਆਹੋ, ਤੇ ਕੋਈ ਨਹੀਂ, ਲੱਖ ਖੰਡ ਵੀਰ ਕੋ ਕਰਾ ਲਾਂਗੇ ਔਖੇ ਸੌਖੇ ਹੋ ਕੇ।
ਵੀਰ ਵੂਰ ਕੋ ਨਹੀਂ ਲੈਣਾ, ਜੇ ਅਸੀਂ ਲੱਖ ਲੈ ਲਿਆ ਤੇ ਪੈ ਜਾਣਾ ਹਿੱਸਾ, ਅਗਲੇ ਕਹਿਣਾ ਸਾਡਾ ਬਰੋਬਰ ਦਾ ਹਿੱਸਾ।
ਹਿੱਸਾ ਪੈ ਜਾਣਾ ਬਾਅਦ ਚ।
ਉਹ ਜਿੱਦਾਂ ਦੀ ਹੈਗੀ ਆ।
ਉਹ
ਉਹ ਪਰ ਨਹੀਂ ਮੰਮੀ, ਹਿੱਸਾ ਕਾਹਦਾ, ਆਪਾਂ ਕਰਾਵਾਂਗੇ ਆਪਣੇ ਨਾਂ।
ਵੇ ਸੁਣ ਲੈ,
ਹਾਂ।
ਜਦੋਂ ਇਹਦੇ ਨਾਲ ਹੋ ਗਿਆ,
ਵੇ ਸੁਣ ਲੈ, ਨਾ ਮੈਂ ਤੇਰੇ ਕਰਾਉਣਾ ਨਾ ਮੈਂ ਇਹਦੇ ਕਰਾਉਣਾ, ਮੈਂ ਤੇ ਆਪਣੇ ਨਾਂ ਕਰਾਉਣਾ ਹੀ। ਤੇ ਨਾਲੇ ਭੈਣ ਕਦੋਂ ਕੰਮ ਆਉਣੀ ਆ?
ਆਹੋ, ਤੂੰ ਪਿਛਲਿਆਂ ਨੂੰ ਦੇਣਾ ਵਾ, ਉਹ ਆਪਣੇ ਨਾਂ ਕਰਾਉਣਾ, ਪੋਤਰੇ ਨਾਂ ਨਾ ਕੁਛ ਕਰਾਈ।
ਵੇ ਆਂਦੇ ਜਨਾਨੀ ਦੇ ਨਾਂ ਰਜਿਸਟਰੀ ਤੇ ਪੈਸੇ ਘੱਟ ਲੱਗਦੇ ਆ। ਨਾਲੇ ਮੇਰੀ ਸੁਣ ਗੱਲ, ਭੈਣ ਦਾ ਇੰਨਾ ਕੀਤਾ ਸੀ, ਔਖੇ ਵੇਲੇ ਬਾਂਹ ਫੜੀ ਹੈ, ਤੇ ਉਦੋਂ ਉਦੋਂ ਮੇਰੇ ਉਹ ਟੌਪਸ ਨਹੀਂ ਪਾਏ ਸੁਹਾਗਾਂ ਕਾਂਟੇ, ਉਹ ਕਦੋਂ ਕੰਮ ਆਉਣੀ? ਮੈਂ ਤੇ ਨਹੀਂ ਉੱਧਰ ਜਾ ਤੇ ਮੰਗ ਉਹਦੇ ਕੋਲ ਲੱਖ 2 ਲੱਖ, ਸਗੋਂ ਲੱਖ ਦੀ ਥਾਂ 2 ਲੱਖ ਮੰਗ।
ਚੱਲ ਉਹਨੇ ਵੀ ਦੇ ਦੇਣਾ ਵਾ, ਵੀਰ ਨੇ ਵੀ ਦੇ ਦੇਣੇ ਆ, ਉਹਨੇ ਵੀ ਦੇ ਦੇਣੇ ਆ। ਥਾਂ ਲੈ ਲਈਏ, ਰੋਡ ਤੇ ਥਾਂ ਵਾ,
ਆ
ਉਹ ਥਾਂ ਹੈ ਕਿੰਨਾ ਪਾਪਾ?
5 ਮਰਲੇ ਆ।
ਆਹੋ, ਤੇ ਦੋ ਦੁਕਾਨਾਂ ਆਰਾਮ ਨਾਲ ਪੈ ਜਾਣੀਆਂ ਮੰਮੀ ਉੱਥੇ।
ਹਾਂ,
ਪੁੱਤ ਇਹਨੂੰ ਸਮਝਾ ਵੀ ਅਸੀਂ ਇਹਨਾਂ ਕੋਲ ਫੜਨਾ ਹੀ ਨਹੀਂ ਪਿਆ, ਤੇਰੀ ਭੂਆ ਕੋ।
ਉਹ ਮੰਮੀ, ਤੇਰਾ ਦਿਮਾਗ ਖਰਾਬ ਆ, ਕਿਉਂ ਨਹੀਂ ਫੜਨਾ? ਜੇ ਪਾਉਂਦੀ ਆ ਤੇ ਪਾ ਲੈਂਦੇ, ਜਦੋਂ ਰਜਿਸਟਰੀ ਆਪਣੇ ਨਾਲ ਹੋਣਗੇ ਕੱਲ ਨੂੰ ਕੀ ਕਰ ਲੈਣਗੇ?
ਉਹਨੇ ਪਾਉਣ ਦੇਣਾ ਅਗਲੀ ਨੇ? ਮੇਰੀ ਕੁੜੀ ਦੀਆਂ ਪੜ੍ਹਾਈਆਂ ਖਰਚੇ, ਅਗਲੀਆਂ ਤੇ ਡਿਗਰੀਆਂ ਕਰਾਉਣ ਨੂੰ ਫਿਰਨ ਡਈ, ਉਹਨੇ ਦੇਣਾ? ਉਹਨੇ ਤਾਂ ਤੁਹਾਨੂੰ ਮੋਈ ਮੱਕੀ ਨਹੀਂ
ਉਹ ਹੈਗੇ
ਉਹ
ਦੇਣੀ।
ਉਹਨਾਂ ਕੋਲ, ਪਾ ਦੇਣੇ ਉਹਨਾਂ ਨੇ।
ਇੰਨਾ ਮਾੜਾ ਨਹੀਂ ਹੈਗਾ ਉਹ, ਉਹਨੇ ਆਪੇ ਹਿਸਾਬ ਨਾਲ ਦੇ ਦੇਣੇ ਪੈਸੇ, ਮੈਨੂੰ ਉਹਨੇ ਸਲਾਹ ਦਿੱਤੀ ਆ।
ਮੇਰੀ ਸੁਣ ਲੈ ਗੱਲ,
ਨਾਲੇ ਸਾਂਝੇ ਘਰ ਚੋਂ ਬਣ ਜੂਗੀ, ਹੁਣ ਤੇ ਇਕੱਠੇ ਆ, ਬਾਅਦ ਚ ਕੀ
ਹਾਂ,
ਮੈਂ ਪਿਓ ਪੁੱਤਾਂ ਦਾ ਤੁਹਾਡਾ ਦਿਮਾਗ ਹੈ ਨਹੀਂ ਆ।
ਪਤਾ।
ਭੂਆ ਕਿਹੜੇ ਵੇਲੇ ਕੰਮ ਆਉਣੀ ਆ? ਇੰਨਾ ਉਹਦਾ ਅਸੀਂ ਪਾਸਾ ਥਲਦੇ ਰਹੇ ਆ। ਤੇ ਉਹਦੇ ਕੋਲ ਘੱਲੀਏ ਇਹਨੂੰ, ਉਹਨੂੰ ਆਖੀ ਮੈਨੂੰ 2 ਲੱਖ ਦੀ ਜ਼ਰੂਰਤ ਆ, 2 ਕਹੇਗਾ ਲੱਖ ਤੇ ਦਊਗੀ।
ਓਏ ਉਹਦੇ ਕੋਲ ਫੜਾਂਗੇ, ਕੱਲ ਨੂੰ ਮੋੜਨੇ ਵੀ ਤੇ ਪੈਣੇ ਹੀ ਆ।
ਵੇ ਕੱਲ ਦੀ ਕੱਲ ਵੇਖੀ ਜਾਊਗੀ, ਕੱਲ ਕਿਹਨੇ ਵੇਖਿਆ ਵਾ? ਤੁਸੀਂ ਮੂੰਹ ਤੋਂ ਸਿੰਘੋ ਭਲਾ ਦਿੰਦੀ ਆ।
ਮੈਂ ਨਹੀਂ ਜਾਂਦਾ ਮੰਗਣ ਪੈਸੇ, ਠੀਕ ਆ? ਤੂੰ ਜਾਣਾ ਤੇ ਚੱਲ ਜੀ, ਠੀਕ ਆ? ਸਿੱਧੀ ਜੀ ਗੱਲ ਆ।
ਲੈ ਇਹ ਕਿਹੜੀ ਗੱਲ ਕੀਤੀ ਆ? ਆਪ ਤੇ ਉਦੋਂ ਆ ਗਈ ਸੀ ਕਿਤੇ ਮਿੰਨਤਾਂ ਹੀ ਕਰਨ ਲੱਗੀ, ਭੈਣ ਭਰਾ ਹੀ ਕੰਮ ਆਉਂਦੇ ਆ, ਤਾਂ ਹੁਣ ਸਾਨੂੰ ਵੀ ਲੋੜ ਪਈ ਆ, ਭੱਜਣ ਨਹੀਂ ਲੱਗੀ ਮੈਂ ਤੇ
ਨਹੀਂ, ਉਹਨੇ ਸਾਡਾ ਬਥੇਰਾ ਸਾਰਿਆ ਵਾ।
ਉਹ ਮੇਰੀ ਗੱਲ ਸੁਣੋ, ਜਿੱਦਾਂ ਵੀ ਤੁਸੀਂ ਕਰਨਾ ਉਹ ਕਰ ਲਓ, ਪਰ ਉਹ ਥਾਂ ਨਾ ਹੱਥੋਂ ਜਾਣ ਦਿਓ। ਜੇ ਆਪਾਂ ਨਾ ਲਿਆ ਤੇ ਤਾਏ ਨੇ ਤੇ ਲੈ ਹੀ ਲੈਣਾ ਵਾ।
ਕੁੜੀ ਦੇ ਨਾਲ ਜਮਾ ਕਰਾ ਦੇਣਾ ਇਹਨਾਂ ਨੇ, ਕੁੜੀ ਤੇ ਮਰਦੇ ਫਿਰਦੇ ਆ। ਤੇ ਮੈਂ ਕੋਈ ਨਹੀਂ, ਮੈਂ ਕੱਲ ਨੂੰ ਨਿਕਲ ਜਾਨੀ ਆ ਭੈਣ ਵੱਲ ਤੇ ਗੱਲ ਕਰਦੀ ਆ ਵੀ ਹੁਣ ਔਖੀ ਵੇਲੇ ਤੂੰ ਹੀ ਸਾਡੀ ਬਾਂਹ ਫੜਨੀ ਆ।
ਚੱਲ ਜਾ ਦਵਿੰਦਰ, ਤੇਰੇ ਸਿਰ ਮੱਥੇ ਜਿਹੜੀ ਗੱਲ ਤੂੰ ਕਹਿੰਦੀ ਤੇਰੀ ਮੰਨਣੀ ਪੈਂਦੀ ਸਾਨੂੰ।
ਮੇਰੇ ਮੇਰੇ ਵੇ ਮੇਰੇ ਪੁੱਤ ਦੀ ਜਾਇਦਾਦ ਬਣ ਜੂਗੀ ਹਨਾ,
ਐਡਿਆ ਮਾੜਾ ਨਹੀਂ ਹੈਗਾ ਉਹ, ਜੇ ਲੱਖ 2 ਲੱਖ ਵੀ ਪਾ ਦੂ ਨਾ, ਉਹਨੇ ਮੰਗਣੇ ਨਹੀਂ ਮੇਰੇ ਕੋਲ।
ਕੱਲ ਨੂੰ ਕੀ ਪਤਾ ਇੱਥੋਂ ਕੁਛ ਮਿਲਣਾ ਕਿ ਨਹੀਂ। ਚੱਲ ਮੇਰੀ ਸੁਣ ਲੈ ਗੱਲ, ਚੁੱਪ ਕਰ। ਪਤਾ ਨਹੀਂ ਕੱਲ ਨੂੰ ਸਾਨੂੰ ਘਰ ਚੋਂ ਹਿੱਸਾ ਮਿਲਣਾ ਕਿ ਕੀ, ਇੱਥੇ ਪਟਾਟ ਪੈਣੇ, ਉਹ ਲਿਆ ਕੇ ਛੋਕਰੀ ਭਾਲੀ ਆ, ਅਸੀਂ ਉੱਥੇ ਤੇ ਪਾਉਣ ਵਾਲੇ ਬਣਾਂਗੇ ਅੱਡੇ ਤੇ ਹਨਾ।
ਤੇਰੀ ਹੈ ਹੀ ਨੀਤ ਮਾੜੀ ਨਹੀਂ ਹੁੰਦੀ ਸੈੱਟ ਹੁੰਦੀ, ਠੀਕ ਆ? ਮੈਂ ਮੁੰਡੇ ਬਾਰੇ ਸੋਚਣ ਡਿਆ
ਤੇ ਮੈਂ ਕਿਹਦੇ ਬਾਰੇ ਸੋਚਿਆ ਨੀ?
ਉਹ ਚਲੋ ਠੀਕ ਆ, ਠੀਕ ਆ, ਕਰ ਲਓ ਸਲਾਹ ਕਰ ਲਓ ਤੁਸੀਂ
ਆਹੋ
ਕਿ ਦੁਕਾਨਾਂ ਪਾਊਗਾ, ਉੱਥੇ ਕੋਈ ਕੰਮ ਕਰ ਲੂਗਾ।
ਕਿੱਦਾਂ ਕਰਨਾ, ਕਿਹੜੇ ਕੰਮ ਆਉਣੇ ਆ।
ਕੋਈ ਨਹੀਂ ਕਰੂਗਾ ਮੇਰਾ ਪੁੱਤ, ਜਿਹੜੇ ਗੱਲਾਂ ਕਰਦੇ ਆ ਨਾ ਇਹਨਾਂ ਦੇ ਦੰਦ ਚੰਗੀ ਤਰ੍ਹਾਂ ਬੰਦ ਕਰਾਉਣੇ।
ਹਾਂ, ਇਹੋ ਤੇਰੀ ਨੀਤ ਮਾੜੀ ਰਹਿਣੀ ਸਦਾ ਹੀ, ਜਿੰਨੀ ਮੈਂ ਸਲਾਹ ਦਿੰਦਾ ਤੂੰ ਮੈਨੂੰ ਮਾੜੀ ਸਮਝਦੀ।
ਮੇਰੀ ਗੱਲ ਸੁਣ ਮੰਮੀ, ਹੁਣ ਤੁਸੀਂ ਪੈਸੇ ਚੁੱਕਣੇ ਆ। ਜਦੋਂ ਪਾਪਾ ਕਹਿਣ ਡਿਆ ਵਾ ਕਿ ਤਾਏ ਨੇ ਵੀ ਥੋੜ੍ਹੇ ਪੈਸੇ ਪਾ ਦੇਣੇ ਆ ਤੇ ਤੂੰ ਕਹਿਣ ਡਈ ਆ ਵੀ ਉਹਦੇ ਕੋਲ ਮੰਗਣੇ ਗੋਬਿੰਦਪਾਲ ਕੋਲ, ਤੇ ਫਿਰ ਤੁਸੀਂ ਇੱਦਾਂ ਕਰੋ ਹਾਂ, ਪਹਿਲਾਂ ਗੋਬਿੰਦਪਾਲ ਵੱਲ ਹੀ ਜਾਓ, ਜੇ ਉਹ ਪੈਸੇ ਦੇ ਦੇ ਤੇ ਆਪਾਂ ਜ਼ਰੂਰ ਸੋਨਾ ਆਪਣਾ ਰੱਖਣਾ ਸੁਨਿਆਰੇ ਥੱਲੇ।
ਨਹੀਂ, ਮੈਂ ਵਾਰੇ ਜਾਵਾਂ ਨੀ ਕਿਤੇ, ਮੇਰਾ ਪੁੱਤ ਕਿਤੇ ਗੁਣਾਂ ਦੀ ਗੁਥਲੀ ਮਾਂ ਤੇ ਹੀ ਗਿਆ ਵਾ, ਪਿਓ ਤੇ ਤੇ ਕਿਤੇ ਮਾਸਾ ਨਹੁੰ ਚ ਨਾ ਵੀ ਨਹੀਂ ਗਿਆ।
ਹਾਂ।
ਆਹ ਵੀ ਗੱਲ ਤੇਰੀ ਠੀਕ ਆ, ਤੇ ਮੈਂ ਕੱਲ ਨੂੰ ਜਾ ਕੇ ਬਣਿਆ ਰਹੂ, ਕੱਲ ਨੂੰ ਆਪਣੀ ਨਹੁੰ ਨੂੰ ਪਾਵਾਂਗੇ ਹਨਾ।
ਸੋਨੇ ਦਾ ਸੋਨਾ ਆਪਣਾ ਬਣਿਆ ਰਹੂਗਾ ਤੇ ਜਗ੍ਹਾ ਵੀ ਹਾਂ, ਆਪੇ ਮੋੜਦਾ ਰਹੂਗਾ ਤਾਇਆ ਫਿਰ।
ਹਾਂ, ਆਪੇ ਕਰਦੇ ਰਹਿਣਗੇ ਨਾ ਤੇ ਸਾਡੇ ਹੋ ਜਾਣਾ, ਮੁੜ ਕੇ ਕਰ ਲੈਣਗੇ ਹਨਾ। ਆਹੋ ਚੱਲ,
ਭੂਆ ਕਦੋਂ ਕੰਮ ਆਉਣੀਆਂ ਵਾ ਇਹਦਾ ਟਾਈਮ।
ਇਸੇ ਕੰਮ ਨੂੰ ਹੁੰਦੀ ਆ ਭੂਆ ਬਾਂਹ ਫੜਨ ਨੂੰ।
ਜੇ ਸਕੂਲ ਤੋਂ ਆਂਦੀ ਪੈਂਟ ਬੁਰਸ਼ ਕੁੜੀ ਪਾ ਕੇ ਜਾਂਦੀ ਆ, ਚੱਲ ਕੋਈ ਨਹੀਂ ਸੂਟ ਪਾ ਕੇ ਚੱਲ ਜਾਏਗਾ, ਇਹਦੇ ਵਿੱਚ ਕੋਈ ਗੱਲ ਨਹੀਂ ਗੀ।
ਪਾਉਣ ਨੂੰ ਤਾਂ ਜੀ ਅੱਗੇ ਵੀ ਸੂਟ ਉਹ ਪਾਉਂਦੀ ਆ, ਪਰ ਉਦਾਂ ਹੀ ਇਹ ਗੱਲ ਨੂੰ ਬੜਾ ਚੁੱਕਦੀ ਆ। ਬਾਕੀ ਕੋਈ ਗੱਲ ਨਹੀਂ, ਤੁਸੀਂ ਕਹਿੰਦੇ ਹੋ ਤੇ ਕਾਲਜ ਸੂਟ ਹੀ ਪਾ ਕੇ ਚੱਲ ਜਾ ਕਰੂਗੀ।
ਚੱਲ ਕੋਈ ਨਹੀਂ, ਘਲਾ ਦਿਆ ਕਰ ਪਾ ਕੇ ਸੂਟ।
ਚਲੋ ਕੋਈ ਗੱਲ ਨਹੀਂ।
ਬੀਜੀ, ਤੁਹਾਨੂੰ ਪਤਾ ਲੱਗਾ ਵਾ ਕਿ ਅੱਡੇ ਤੇ 5 ਮਰਲੇ ਥਾਂ ਮਿਲਣ ਡਿਆ ਵਾ?
ਹਾਂ। ਅੱਛਾ।
ਆਹੋ,
ਕੀਤੀ ਤੇ ਹੈਗੀ ਗੱਲ ਇਹਨਾਂ ਨੇ ਤੁਹਾਡੇ ਨਾਲ ਸਵੇਰੇ।
ਮੈਨੂੰ ਪਤਾ ਚੇਤਾ ਭੁੱਲ ਜਾਂਦਾ।
ਤੇ ਮੈਂ ਕਹਿਣ ਡਈ ਹਾਂ ਚੱਲ ਮੇਰੇ ਮੁੰਡੇ ਦੀ ਥਾਂ ਬਣ ਜੂ, ਦੁਕਾਨਾਂ ਦਕੂਨਾਂ ਪਾ ਦਾਂਗੇ। ਤੇ
ਇਹੋ ਹੀ ਤਾਂ ਅਸੀਂ ਕਹਿਣ ਡਏ ਹਾਂ, ਪਰ ਥਾਂ ਮਹਿੰਗਾ ਬੜਾ।
ਕੋਈ ਨੀ, ਗਹਿਣਾ ਤਾਂ ਠਾਂ ਕਰ ਦਾਂਗੇ।
ਨਹੀਂ, ਉਹ ਬੜੀ ਵੱਧ ਵਧੀਆ ਗੱਲ ਕੀਤੀ ਤੂੰ ਤੇ ਸੋਨੇ ਤੇ ਮਰਦੀ ਹੁੰਦੀ ਆ।
ਤੇ ਪੁੱਤ ਨਾਲੋਂ ਕੀ ਚੰਗਾ।
ਹੈਂ, ਆਹ ਤੇ ਵਧੀਆ ਵਾ।
ਤੇ ਮੈਂ ਨੀ ਲੱਲੀ ਏ, ਉੱਥੇ ਦੁਕਾਨਾਂ ਖੋਲੂ ਮੁੰਡਾ, ਆਪਣਾ ਕੰਮਕਾਰ ਕਰੂਗਾ।
ਬਹੁਤ ਸੋਹਣੀ ਗੱਲ ਆ, ਲੈ ਲਓ।
ਪਰ ਸੋਨੇ ਤੇ ਕਢਾਇਆ ਪੂਰੇ ਪੈ ਜਾਣਗੇ।
ਲੈ ਸੋਨੇ ਦੇ ਨਾਂ ਪੂਰੇ ਹੋਣਗੇ ਤੇ ਭੈਣ ਕਦੋਂ ਕੰਮ ਆਉਣੀ ਆ?
ਵੇ ਪੁੱਤ, ਗੱਲ ਠੀਕ ਆ ਤੇਰੀ, ਪਰ ਭੈਣ ਦਾ ਹੱਥ ਟੈਟ ਵਾ।
ਉਹ ਏਦਾਂ ਹੀ ਹੱਥ ਰਹਿੰਦੇ ਹੁੰਦੇ ਟੈਟ ਟੂਟ। ਵੇਖ ਜਦੋਂ ਉਦੋਂ ਕਾਸ਼ ਨੇ ਬਾਹਰ ਜਾਣਾ ਸੀ ਤੇ ਅਸੀਂ ਵੀ ਗਹਿਣੇ ਪਾ ਕੇ ਆੜ੍ਹਤੀ ਕੋ ਫੜ ਕੇ ਦਿੱਤੇ ਸੀ, ਤੇ ਚਲੋ ਵੇਲਾ ਕੁਵੇਲਾ ਉਹਦਾ ਸਾਰਦੇ ਰਹੇ ਆ ਵੀ ਮਾਪੇ ਪੇ ਕੇ ਸਾਰਨਾ ਪੈਂਦਾ ਵਾ। ਤੇ ਮੈਂ ਤੇ ਕਹਿੰਨੀ ਆ ਵੀ ਕੋਈ ਨਹੀਂ ਕਰ ਦੇਣੀ ਉਹਨੇ ਮਦਦ, ਮੈਨੂੰ ਪਤਾ ਵਾ।
ਜੇ ਤੈਨੂੰ ਪਤਾ ਤੇ ਪੁੱਤ ਵੇਖ ਲੈ ਪੁੱਛ ਕੇ।
ਪੁੱਛ ਕੇ ਵੇਖ ਲਾ।
ਪੁੱਛਣਾ ਨਹੀਂ ਆ, ਮੈਂ ਸਿੱਧੀ ਉੱਥੇ ਹੀ ਜਾਣਾ ਵਾ, ਠਾਹ ਦੇਣੀ ਸੋਟਾ ਮਾਰਨਾ, ਫਿਰ ਪਤਾ ਲੱਗੂਗਾ ਨਾ ਵੀ ਸੱਸ ਵੀ ਇਹਦੀ ਸੁੱਖ ਨਾਲ ਸਿਆਣੀ, ਆਪੇ ਗੱਲ ਕਰਨਗੇ ਹੀ ਨਹੁੰ ਸੱਸ ਕਰ ਕਤਰ ਕੇ ਦੇਣਗੀਆਂ। ਹੁਣ ਮੁੰਡਾ ਕਦੋਂ ਦਾ ਬਾਹਰ ਗਿਆ ਵਾ ਤੇ ਭਲਾ ਏਡੀ ਗੱਲ ਵਾ ਵੀ ਉਹ ਪੈਸੇ ਨਾ ਘੱਲਦਾ ਹੋਊਗਾ।
ਚੱਲ ਵੇਖ ਲਈ।
ਤੇ ਮੈਂ ਮੋੜ ਦੇਣੇ ਛੇਤੀ।
ਉਹ ਪੁੱਤ ਲੈ ਨਹੀਂ ਜਾਂਦੇ ਹੁੰਦੇ ਕਿਸੇ ਦੇ ਘਰ ਗਾੜੀ, ਕੋਈ ਗੱਲ ਨਹੀਂ।
ਵੇਖ ਲਈ ਸਵੇਰੇ
ਹਾਂ।
ਹੈਂ
ਜਾ ਕੇ, ਵੇਖ ਲਿਓ ਸਵੇਰੇ ਜਾ ਕੇ।
ਆਹੋ, ਤੇ ਸਵੇਰੇ ਜਾਨੀ ਆ ਵੀ ਜੀ, ਮੈਂ ਇਹੋ ਪੁੱਛਣ ਡਈ ਆ ਤੁਹਾਨੂੰ ਵੀ ਚੱਲ ਮੈਂ ਤੁਹਾਡੇ ਨਾਲ ਸਲਾਹ ਕਰ ਲਾਂ, ਸਲਾਹ ਕਰਨੀ ਘਰ ਚ ਚੰਗੀ ਹੁੰਦੀ ਆ। ਤੈਨੂੰ ਪਤਾ ਆਪਣੇ ਗਵਾਂਢ ਜੇ ਕਿਤੇ ਇਹਨਾਂ ਨੂੰ ਕੀ ਪਿਸਕ ਪੈ ਗਈ ਤੇ ਇਹਨਾਂ ਤੇ ਰਾਤੋਂ ਦਿਨ ਨਹੀਂ ਚੜ੍ਹਨ ਦੇਣਾ, ਉਸੇ ਵੇਲੇ ਜਾ ਅੰਗੂਠਾ ਲਵਾਉਣਾ ਨਾ ਕਰਾਉਣੀ ਆਪਣੇ।
ਲੈ ਹਾਂ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ, ਠੀਕ ਠਾਕ?
ਠੀਕ। ਕਿੱਦਾਂ ਆਉਣੇ ਹੋਏ? ਫੋਨ ਵੀ ਨਹੀਂ ਕੀਤਾ ਹੈ?
ਬਸ। ਫੋਨ ਫਾਨ ਕੀ ਕਰਨਾ ਸੀ,
ਤੇਰੇ ਕੰਮ ਸ਼ੁਰੂ ਤੋਂ ਇਦਾਂ ਦੇ ਰਹੇ, ਬਸ ਨਿਹਾਰੇ ਰਹੇ।
ਤੁਹਾਨੂੰ ਪਤਾ ਹੀ ਆ ਫਿਰ।
ਬੀਜੀ ਉੱਠੋ, ਦਵਿੰਦਰ ਆਈ ਹੈ।
ਵਾਹਿਗੁਰੂ ਵਾਹਿਗੁਰੂ। ਦਵਿੰਦਰ, ਸਤਿ
ਮਾਸੀ ਜੀ, ਸਤਿ ਸ਼੍ਰੀ ਅਕਾਲ।
ਮੈਂ ਪਾਣੀ ਲਿਆਵਾਂ।
ਸ੍ਰੀ ਅਕਾਲ। ਦਵਿੰਦਰ, ਤੈਨੂੰ ਕਿੱਦਾਂ ਰਾਹ ਆ ਗਿਆ ਸਾਡੇ ਘਰ ਦਾ?
ਬਸ ਇਦਾਂ, ਤੁਸੀਂ ਤੇ ਗੇੜਾ ਮਾਰਿਆ ਨੀ, ਤੁਸੀਂ ਵੀ ਆ ਜਾਇਆ ਕਰੋ ਕਿਤੇ।
ਆਉਣਾ ਸੀ, ਏਦਾਂ ਹੀ ਗਰਮੀ ਦੇ ਵਿੱਚ ਜੀ ਨਹੀਂ ਕੀਤਾ ਆਉਣ ਨੂੰ।
ਹੋਰ ਸਿਹਤਾਂ ਦਾ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ ਆ। ਤੂੰ ਸੁਣਾ, ਘਰ ਪਰਿਵਾਰ ਰਾਜੀ ਬਾਜੀ?
ਹਾਂਜੀ ਹਾਂਜੀ ਮਾਸੀ ਜੀ, ਠੀਕ ਠਾਕ ਆ।
ਸਿੰਮੂ ਦਾ ਸੁਣਾ।
ਸਿੰਮੂ ਵੀ ਠੀਕ ਆ, ਗੌਰਵ ਵੀ ਠੀਕ ਆ।
ਗੋ ਅੱਛਾ, ਹੋਰ ਬਾਕੀ ਪਰਿਵਾਰ ਠੀਕ ਠਾਕ ਆ ਨਾ ਘਰ?
ਹਾਂਜੀ। ਹਾਂਜੀ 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 ਮਾਸੀ ਜੀ, ਠੀਕ ਆ। ਤੁਸੀਂ ਸੁਣਾਓ, ਆਕਾਸ਼ ਦਾ ਫੋਨ ਆਉਂਦਾ ਵਾ?
ਆਹੋ, ਆਉਂਦਾ ਵਾ, ਠੀਕ ਠਾਕ ਆ।
ਅੱਛਾ, ਚਲੋ ਕੋਈ ਨੀ।
ਤਾਂ ਹੋ ਜਾ ਪੁੱਤ, ਤਾਂ ਹੋ ਕੇ ਬਹਿ।
ਚਲੋ ਵਧੀਆ ਵਾ ਵੀ ਕੰਮ ਇਹ ਧੰਦੇ ਲੱਗ ਗਿਆ ਆਪਣੇ।
ਦਵਿੰਦਰ ਗਾਂਹ ਹੋ ਜਾ ਮਾਸਾ।
ਆਹੋ, ਬੜਾ ਮਹਾਰਾਜ ਨੇ ਕਿਰਪਾ ਕੀਤੀ ਆ, ਕੰਮ ਚਲੋ ਮਿਲ ਗਿਆ ਉਹਨੂੰ ਜਾਂਦੇ।
ਲੈ,
ਆ ਨਹੀਂ ਨਹੀਂ, ਵਧੀਆ ਚਲੋ।
ਹਾਂ,
ਹਾਂ,
ਚੁੱਪ ਕੀਤਿਆਂ ਹੀ ਆ ਗਈ।
ਫੋਨ ਨਹੀਂ ਕੀਤਾ?
ਨਾ।
ਉਹ ਆਪਣਿਆਂ ਦੇ ਘਰ ਵੀ ਕਿਤੇ ਫੋਨ ਕਰਕੇ ਆਉਣਾ ਪੈਂਦਾ। ਤੁਹਾਨੂੰ ਪਤਾ ਸ਼ੁਰੂ ਤੋਂ ਮਾਸੀ ਜੀ ਮੇਰੀ ਇਹੀ ਆਦਤ ਆ, ਮੈਂ ਜਦੋਂ ਵੀ ਦੀਦੀ ਕੋਲ ਆਉਣਾ ਹੁੰਦਾ ਨਾ, ਅਚਾਨਕ ਹੀ ਆਉਂਦੀ ਤੇ ਮੈਨੂੰ ਇਹ ਕਹਿ ਦਿੰਦੀ ਆ ਵੀ ਤੂੰ ਨਾ ਆਪਣੇ ਤੌਰ ਤਰੀਕੇ ਬਦਲੀ ਪਹਿਲਾਂ ਵਾਲੇ।
ਕਿਸੇ ਵੇਲੇ ਬੰਦਾ ਕਿਤੇ ਗਿਆ ਹੀ ਹੁੰਦਾ, ਘਰ
ਆ
ਆਹੋ ਇਹ ਉਹ ਮੈਨੂੰ
ਹੀ ਨਹੀਂ ਹੁੰਦਾ, ਤੇ ਫਿਰ ਪਰੇਸ਼ਾਨ ਹੋਈਦਾ ਜੇ ਘਰ ਨਾ ਟੱਕਰੇ ਤੇ।
ਉਤੋਂ ਗਰਮੀ ਤੇ ਫਿਰ ਜੇ ਅਸੀਂ ਘਰ ਨਾ ਹੋਈਏ ਤੇ ਫਿਰ ਇਹ ਚੀਕਾਂ
ਹਾਂ,
ਨਾ ਚੀਕਾਂ ਕੋ ਮਾਰਨੀਆਂ, ਮੈਨੂੰ ਸਾਰਾ ਪਤਾ ਵਾ।
ਮਾਰਨੀਆਂ।
ਆਪਣਾ ਮਾਲ ਡੰਗਰ ਦਾ ਕੰਮ ਬਥੇਰਾ ਸੁੱਖ ਨਾਲ, ਤੇ ਮੈਨੂੰ ਪਤਾ ਤੁਸੀਂ ਛੱਡ ਕੇ ਇੱਕ ਜਣੀ ਤੇ ਘਰ ਹੋਊਗੀ ਧਾਰਾਂ ਟੋਕੇ ਕੱਢਣੇ ਹੁੰਦੇ ਆ।
ਆਹੋ, ਇੱਕ ਜਾਣੀ ਤੋਂ ਓਦਾਂ ਰਹਿਣਾ ਹੀ ਹੁੰਦਾ।
ਇਹਨੇ ਨਹੀਂ ਸਾਨੂੰ ਵਾਰੇ ਆਉਣ ਦੇਣਾ ਨਾ।
ਚਲਾਕੋ ਵਾ ਕੇ ਹੋਰ ਕੀ ਆ।
ਉਹ ਗੱਲ ਕੇ।
ਹਾਂ, ਚਲਾਕੋ ਰਹੀ ਸ਼ੁਰੂ ਤੋਂ ਹੀ ਕੇ।
ਹੋਰ ਸੁਣਾਓ?
ਹਾਂ ਠੀਕ ਆ। ਚੱਲ ਇਹ ਸੁਣਾ, ਸਿੰਮੂ ਦਾ ਕਿੱਦਾਂ ਵਾ?
ਸਿੰਮੂ ਠੀਕ ਆ। ਆਹ ਸਾਰੇ ਜਣੇ ਸਿੰਮੂ ਦਾ ਹੀ ਪੁੱਛੀ ਜਾਂਦੇ ਆ, ਭਤੀਏ ਦਾ ਵੀ ਪੁੱਛ ਲਓ, ਉਹ ਵੀ ਹੈਗਾ ਵਾ।
ਨਹੀਂ ਮੈਂ ਸਦਕੇ ਜਾਵਾਂ, ਨਹੀਂ ਪਹਿਲਾਂ ਭਤੀਆ ਕਿਤੇ ਸਾਨੂੰ ਵੀ ਦੁਪਰਾ ਵਾ। ਵੇਖ ਗੱਲ ਸੁਣ, ਉਹ ਕਰਦੀ ਰੋਜ਼ ਫੋਨ, ਹੁਣ ਵੀ ਡਈ ਸੀ ਕਰਨ ਪਹਿਲਾਂ ਹੀ, ਭੂਈ ਜੀ ਕਿੱਦਾਂ ਸਕੂਲੋਂ ਆਉਂਦੇ ਜਿੱਦਾਂ, ਚੱਲ ਹੁਣ ਤੇ ਛੁੱਟੀਆਂ ਪਈਆਂ ਵਾ, ਕਿੱਦਾਂ ਵਾ ਉਹ ਵਾ ਜੇ ਆ, ਤੇ ਉਹ ਜਿੱਦਾਂ ਨਾ ਵੀ ਹੁਣੇ ਹਲੇ ਫੋਨ ਹੀ ਕੱਟਿਆ ਸੀ। ਨਹੀਂ ਗੋਰੇ ਦਾ ਵੀ ਤੂੰ ਸੁਣਾ, ਬੀਜੀ ਸੁਣਾ ਤੂੰ।
ਆਹੋ, ਗੌਰਵ ਦਾ ਵੀ ਠੀਕ ਆ। ਗੌਰਵ ਦਾ ਤਾਂ ਕੰਮ ਮੈਂ ਆਈ ਆ।
ਹੈਂ, ਗੋਰੇ ਦੇ ਕੰਮ?
ਆਹੋ ਭੈਣ, ਅੱਡੇ ਤੇ ਨਾ ਬੈਂਕ ਦੇ ਨਾਲ ਕਰਕੇ ਜਗ੍ਹਾ ਮਿਲ ਡਈ 5 ਮਰਲੇ ਹੈਂ।
ਅੱਛਾ।
ਉਹ ਤੇ ਬਟੇਰਾ ਪੈਰ ਥੱਲੇ ਆਉਣ ਵਾਲੀ ਗੱਲ ਹੀ, ਉਹ ਲੱਖ ਨੂੰ ਮਰਲਾ ਵਾ ਹੈਂ।
ਹੂੰ।
ਤੇ ਤੈਨੂੰ ਤੇ ਪਤਾ ਹੀ ਆ, ਸ਼ਰੀਕ ਅੱਜ ਕੱਲ੍ਹ ਕਹਿੰਦੇ ਆ ਵੀ ਅਸੀਂ ਹੜੱਪ ਲਈਏ, ਅਗਲੇ ਨੂੰ ਨਾ ਭਿਣਕ ਲੱਗੇ। ਉਹ ਤੇ ਬੰਦਿਆਂ 'ਚ ਗੱਲ ਚੱਲੀ, ਸਾਨੂੰ ਜਾਣਦੇ ਆ। ਉਹਨਾਂ ਆਖਿਆ ਵੀ ਭਾਈ ਪਹਿਲ ਤੁਹਾਡੀ ਆ ਹੈਂ। ਤੇ ਮੈਂ ਆਖਣ ਡਈ ਸੀ ਵੀ ਚੱਲ ਥੋੜ੍ਹੇ ਜਿਹੇ ਤੇ ਮੇਰੇ ਗਹਿਣੇ ਤੇ ਮਿਲ ਜਾਣੇ ਆ, ਤੇ 2 ਲੱਖ ਅਸੀਂ ਕਮੇਟੀਆਂ ਪਾਈਆਂ ਸੀ ਉਹ ਵਾ।
ਹੂੰ।
ਤੇ ਮੈਂ ਨਾ ਫਿਰ ਤੇਰੇ ਵੱਲ ਆਈ, ਮੈਂ ਵੀ ਚੱਲ ਔਖੀ ਵੇਲੇ ਆਪਣਾ ਭੈਣ ਭਰਾ ਹੀ ਕੰਮ ਆਉਂਦਾ ਵਾ, ਤੇ ਚੱਲ ਲੱਖ 2 ਲੱਖ ਦੀ ਗੱਲ ਵਾ, ਤੇ ਜੇ ਭੈਣ ਤੂੰ ਕਰ ਦੇ ਤੇ।
ਵੇਖ ਦਵਿੰਦਰ ਪੁੱਤ, ਭੈਣ ਭਰਾ ਦੇ ਭੈਣ ਭਰਾ ਹੀ ਕੰਮ ਆਉਂਦਾ ਵਾ, ਤੇ ਤੂੰ ਪਹਿਲੋਂ ਸਾਨੂੰ ਥੋੜਾ ਟਾਈਮ ਦਿੰਦੀਆਂ ਨਾ, ਸਾਨੂੰ ਦੱਸਦੀਆਂ ਤੇ ਅਸੀਂ ਤੈਨੂੰ ਪੈਸੇ ਕਰ ਦਿੰਦੇ। ਹੁਣ ਤੇ ਕਾਸ਼ ਨੇ ਪੇਪਰ ਲਾਏ ਆ, 2 ਮਹੀਨੇ ਹੋਏ ਆ, ਸਾਨੂੰ ਪੈਸੇ ਉਹਨੇ ਪਾਏ ਹੀ ਨਹੀਂ ਗੇ।
ਅੱਛਾ।
ਚਾਹੇ ਤਾਂ ਸਾਨੂੰ ਥੋੜੇ ਦਿਨ ਪਹਿਲੋਂ ਦੱਸਦੀ ਤੇ ਤੈਨੂੰ ਅਸੀਂ ਫੜ ਦਿੰਦੇ। ਹੁਣ ਤੇ ਪੁੱਤ ਔਖਾ ਜਿਹਾ ਹੀ ਟਾਈਮ ਆ।
ਚਲੋ ਕੋਈ ਗੱਲ ਨਹੀਂ ਬੀਜੀ, ਚਾਹ ਪਾਣੀ ਪਿਆਲਦੀ ਆ, ਕੋਈ ਨਹੀਂ, ਬਹੁਤੇ ਨਹੀਂ, ਥੋੜ੍ਹਿਆਂ ਦਾ ਤੇ ਕਰਦੇ ਅਰੇਂਜਮੈਂਟ, ਕੋਈ ਗੱਲ ਨਹੀਂ, ਚਾਹ ਮੈਂ ਬਣਾਉਂਦੀ ਹਾਂ।
ਚਾਹ ਬਣਾ ਕੇ ਪਿਆਲ ਫਿਰ ਉਹਨੂੰ।
ਮਾਸੀ ਜੀ, ਤੁਹਾਨੂੰ ਵੀ ਪਤਾ ਵਾ ਵੀ ਮੇਰਾ ਕੱਲਾ ਕੱਲਾ ਪੁੱਤ ਵਾ, ਤੇ ਮੈਂ ਸੋਚਿਆ ਸੀ ਵੀ ਚੱਲ ਉੱਥੇ 5 ਮਰਲੇ ਮਿਲ ਜੂਗੀ। ਅੱਜ ਕੱਲ੍ਹ ਲੱਖ ਨੂੰ ਕਿੱਥੇ ਮਰਲਾ ਮਿਲਣ ਡਿਆ, ਉਹ ਵੀ ਮੇਨ ਰੋਡ ਆ। ਤੇ ਮੈਂ ਤੇ ਇਹ ਸੋਚਿਆ ਸੀ ਵੀ ਬਾਹਰ ਅਸੀਂ ਘੱਲਣਾ ਨਹੀਂ ਆ, ਹਨਾ, ਤੇ ਮੈਂ ਕਿਹਾ ਚੱਲ ਉੱਥੇ ਦੁਕਾਨਾਂ ਖੋਲ ਦਾਂਗੇ, ਆਪਣਾ ਇੱਥੇ ਕਾਰੋਬਾਰ ਕਰੀ ਜਾਊਗਾ।
ਬਾਹਰ ਪਰਦੇਸਾਂ ਦੇ ਵਿੱਚ ਕੀ ਰੱਖਿਆ ਵਾ, ਜੇ ਮੁੰਡਾ ਇੱਥੇ ਕੰਮ ਕਰਦਾ ਵਾ ਨਾ, ਬਹੁਤ ਵਧੀਆ ਗੱਲ ਵਾ।
ਉੱਥੇ ਵੀ ਦੁਨੀਆ ਔਖੀ ਆ, ਕਹਿਣ ਨੂੰ ਹੀ ਬਾਹਰ ਆ, ਉੱਥੇ ਵੀ ਦਿਹਾੜੀਆਂ ਹੀ ਆ।
ਆਹੋ।
ਉਹੀ ਆਂਦੇ ਹੁੰਦੇ ਕੰਧ ਉਹਲੇ ਪਰਦੇਸ, ਕਿਹੜਾ ਕਿਸੇ ਨੇ ਵੇਖਿਆ ਕਿਹੜਾ ਕੀ ਕਰਨ ਡਿਆ।
ਵੇਖਿਆ ਕੀ ਕਰਦੇ ਆ ਬਾਹਰ ਤੇ ਕੀ ਨਹੀਂ ਕਰਦੇ।
ਆਹੋ, ਤੇ ਉਹ ਤੇ
ਇੱਥੇ ਵਧੀਆ ਵਾ ਸਗੋਂ ਕੰਮ ਮਿਲੇ ਤੇ।
ਦੱਸਣ ਨੂੰ ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਸੀ। ਭਾਜੀ ਨੇ ਕਿਤੇ ਜੋਬਨ ਨਾਲ ਗੱਲ ਹੀ ਅੱਜ ਕੀਤੀ ਆ, ਬਾਹਰ ਬੰਦਿਆਂ 'ਚ ਗੱਲ ਛਿੜੀ ਹੋਣੀ ਆ ਨਾ, ਉਹਨੇ ਸੋਚਿਆ ਵੀ ਚੱਲ ਇਹਦਾ ਪੁੱਤ ਵਾ ਤੇ ਮਤਲਬ ਥੋੜੀ ਬਹੁਤੀ ਬਣਾ ਹੀ ਲਵੇ ਥਾਂ, ਹਨਾ, ਹੁੰਦਾ ਹੀ।
ਚੱਲ ਕੁਛ ਥੋੜੇ ਜਿਹੇ ਦੇ ਦਿਓ ਥਾਂ ਦੇ ਪੈਸੇ ਤੇ ਕੁਛ ਉਧਾਰ ਕਰ ਲਿਓ।
ਆਹੋ। ਆਹੋ, ਚਲੋ ਵੇਖਦੇ ਆ ਹੁਣ, ਕਰਦੇ ਆ ਕੁਛ।
ਆਹੋ, ਕੋਈ ਨਹੀਂ, ਦੇ ਹੀ ਦੇਣੇ ਆ ਉਹਨੂੰ ਮੁੜ ਕੇ।
ਹਾਂਜੀ ਹਾਂਜੀ।
ਆਹ ਤੇ ਰਜਿਸਟਰੀ ਕਰਾ ਲਿਓ ਨਾ।
ਆਹੋ, ਨਹੀਂ ਨਹੀਂ, ਕਰਾਵਾਂਗੇ।
ਹਾਂ, ਹੋਰ ਠੀਕ ਠਾਕ ਆ ਨਾ ਘਰ ਸਭ?
ਹਾਂਜੀ ਹਾਂਜੀ, ਸਭ ਠੀਕ ਠਾਕ ਆ।
ਬੀਜੀ ਠੀਕ ਠਾਕ ਆ?
ਆਹੋ, ਤੁਰੇ ਫਿਰਦੇ ਆ।
ਅੱਛਾ, ਚਲੋ ਵਧੀਆ ਵਾ, ਤੁਰੇ ਫਿਰਦੇ, ਆਪਣੀ ਸਰੀਰ ਆਪਣਾ ਲਈ ਫਿਰਦੇ, ਇੰਨਾ ਹੀ ਬੜਾ ਵਾ।
ਹਾਂਜੀ। ਲਈ ਬੜਾ ਬੜਾ, ਹੋਰ ਹੋਰ।
ਭਾਬੀ, ਦਵਿੰਦਰ ਆਈ ਨਹੀਂ ਅਜੇ?
ਨਹੀਂ, ਆਈ ਨਹੀਂ ਅਜੇ। ਭਿੰਡੀਆਂ ਮੈਂ ਕਿਹਾ ਤੋੜ ਲਾਂ ਤੇ ਭਿੰਡੀਆਂ ਤੇ ਥੋੜੀਆਂ ਵਾ, ਡੰਗ ਨਹੀਂ ਹੋਣਾ।
ਮੈਂ ਕੋਈ ਨਹੀਂ, 2 ਦਿਨ ਠਹਿਰ ਕੇ ਤੋੜ ਦਿਓ, ਪਾਣੀ ਲਾਓ ਇਹਨੂੰ।
ਹਾਂ।
ਮੈਂ ਤੈਨੂੰ ਕਿਹਾ ਨਾ ਜਾ।
ਭੈਣ ਕੋ?
ਆਹੋ।
ਚੱਲ ਕੋਈ ਗੱਲ ਨਹੀਂ, ਗਈ ਆ ਉਮੀਦ ਦੇ ਨਾਲ, ਸ਼ਾਇਦ ਮਿਲ ਹੀ ਜਾਣ। ਜੇ ਦੇ ਦੂਗੀ ਭੈਣ ਥੋੜੇ ਬਹੁਤੇ, ਮੋੜ ਦਾਂਗੇ ਛੇਤੀ, ਕੋਈ ਗੱਲ ਨਹੀਂ।
ਚਲੋ ਮਿਲ ਜਾਣ। ਵੇਖ ਲਓ, ਤੁਹਾਡੀ ਮਰਜ਼ੀ ਆ, ਮੇਰਾ ਤੇ ਜੀ ਨਹੀਂ ਕਰਦਾ ਮੰਗਣ ਨੂੰ, ਮੈਂ ਤੇ ਵੀਰ ਨੇ ਸਾਰ ਲੈਣਾ ਹੈ।
ਚੱਲ ਕੋਈ ਗੱਲ ਨਹੀਂ, ਭੈਣ ਭਰਾ ਇਹਨਾਂ ਕੰਮਾਂ ਨਹੀਂ ਹੁੰਦੇ। ਜੇ ਲੋੜ ਪੈ ਹੀ ਗਈ ਆ, ਉਧਰੋਂ ਉਧਰ ਹੀ ਜੇ ਥੋੜੇ ਬਹੁਤੇ ਲੈ ਕੇ ਵਰਤਣੇ ਪੈਣ ਤੇ ਇਸ ਗੱਲ ਦੇ ਵਿੱਚ ਕੋਈ ਮਿਹਣਾ ਨਹੀਂ ਆ।
ਚਲੋ
ਥਾਂ ਬੜਾ ਟਿਕਾਣਾ ਤੇ ਜੇ ਮਿਲ ਜੂਗਾ ਤੇ ਮੁੰਡੇ ਦਾ ਕੱਲ ਨੂੰ ਕੁਛ ਬਣ ਜੂਗਾ।
ਆਹੋ, ਦੁਕਾਨਾਂ ਤੋਂ ਪਾ ਦਾਂਗੇ ਇਹਨੂੰ।
ਦੁਕਾਨ ਪਾ ਕੇ ਬਹਿ ਜੂ, ਕੁਝ ਵੀ ਨਹੀਂ ਵੀ ਦੁਕਾਨ ਆਪ ਵਰਤਣੀ, ਕਿਰਾਏ ਤੇ ਚਾੜ ਦੇਵੇ ਬੰਦਾ।
ਚਲ ਕੋਈ ਨਹੀਂ, ਆ ਜਾਂਦੀ ਫਿਰ।
ਬੀਜੀ, ਦਵਿੰਦਰ ਬੜੀ ਕਪੱਤੀ ਆ, ਇਹਨੇ ਮੇਰਾ ਟਾਈਮ ਸਾਰਿਆ ਵਾ। ਜਦੋਂ ਮੈਂ ਜਾਣਾ ਲੈਣ ਹੱਥ ਆਧਾਰ ਤੇ ਮੇਰਾ ਟਾਈਮ ਸਾਰ ਦਿੰਦੀ ਸੀ, ਭਾਵੇਂ ਬੜਬੜ ਹੀ ਕਰਦੀ ਰਹਿੰਦੀ ਹੁੰਦੀ ਸੀ। ਪਰ ਹੁਣ ਮੈਨੂੰ ਖਾਲੀ ਨਾ ਮੋੜਿਓ, ਇਹਨੂੰ ਕੋਈ ਨਾ ਕੋਈ ਜਵਾਬ ਦਿਓ, ਇਹਨੂੰ ਤਰੀਕ ਦੀ ਹਾਂ ਕਰੋ ਕਿ ਕਿਹੜੀ ਤਰੀਕ ਦੇ ਤੈਨੂੰ ਪੈਸੇ ਦੇਵਾਂਗੇ।
ਪੁੱਤ, ਗੱਲ ਤੇ ਤੇਰੀ ਠੀਕ ਆ, ਪਰ ਸਾਡਾ ਤੇ ਹੱਥ ਆਪਣਾ ਬੜਾ ਟੈਟ ਵਾ, ਤੇ ਪਰ ਦਈਏ ਕਿੱਥੋਂ?
ਮੇਰੀ ਗੱਲ ਸੁਣੋ, ਇਹਨੇ ਤੇ ਜੇ ਅਸੀਂ ਨਾ ਇਹਨੂੰ ਕਿਹਾ ਵੀ ਪੈਸੇ ਸਾਡੇ ਕੋਲ ਹੈਗੇ ਜਾਂ ਨਹੀਂ, ਜੇ ਜਵਾਬ ਹੀ ਦੇਤਾ, ਇਹਨੇ ਘਰਦਿਆਂ ਦਾ ਜੀਣਾ ਹਰਾਮ ਕਰ ਦੇਣਾ, ਖਾਸ ਕਰਕੇ ਬੀਜੀ ਦਾ। ਤੇ ਤੁਸੀਂ ਨਾ ਜਿੱਦਾਂ ਵੀ ਆ ਤੇ ਤੁਸੀਂ ਉਹਨੂੰ ਕਹੋ ਵੀ ਕੋਈ ਗੱਲ ਨਹੀਂ, ਮੇਰੇ ਵੱਲੋਂ ਕਹਿ ਦਿਓ ਵੀ ਪਹੁੰਚੂਗੀ ਤੇ ਕਰ ਲੈਨੇ ਹੇਠੀ ਜੇਠੀ ਕਿਤੇ।
ਚੱਲ ਉਹਨੂੰ ਕਹਿ ਦੇ ਵੀ ਮੈਂ ਸਵੇਰੇ ਪਹੁੰਚੂ ਤੇਰੇ ਕੋਲ ਤੇ ਕਿਸੇ ਨੂੰ ਪੁੱਛ ਲਾਂਗੇ।
ਨਹੀਂ ਤੇ ਜੇ ਸਵੇਰੇ ਨਾ ਮਿਲੇ ਤੇ ਫੇਰ ਉਡੀਕਦੇ ਰਹਿਣਗੇ ਮੈਨੂੰ।
ਨਹੀਂ, ਮਿਲ ਜਾਣਗੇ, ਮਿਲਣੇ ਕਿਉਂ ਨਹੀਂ ਗੇ? ਜਦੋਂ ਕਿਸੇ ਨੂੰ ਪੁੱਛ ਲਈਏ ਨਾ, ਮਿਲ ਹੀ ਜਾਂਦੇ ਹੁੰਦੇ ਆ। ਕੋਈ ਨਹੀਂ, ਉਹੋ ਜਿਹੀ ਥਾਂ ਪੁੱਛਾਂਗੇ ਜਿੱਥੋਂ ਆਸ ਹੋਊਗੀ।
ਚਲੋ ਕੋਈ ਨਹੀਂ, ਫਿਰ ਹੁਣ ਤੁਸੀਂ ਨਾ ਮੈਂ ਕਵਾਂਗਾ ਜਾਂ ਤੁਸੀਂ ਕਹੋਗੇ ਫਿਰ?
ਕੋਈ ਨਹੀਂ, ਤੂੰ ਕਹਿ ਦੇ, ਉਹਦੇ ਚ ਤੇਰੇ ਚ ਤੇ ਮੇਰੇ ਚ ਕੀ ਫਰਕ ਵਾ ਪੁੱਤ? ਤੂੰ ਕਹਿ ਦੇ, ਕੋਈ ਗੱਲ ਨਹੀਂ ਗੀ।
ਹਾਏ, ਪਤਾ ਨਹੀਂ ਕਿੱਥੇ ਜਾ ਕੇ ਬਹਿ ਗਈਆਂ ਵਾ। ਉਧਰੋਂ ਮੇਰੀ ਬੱਸ ਦਾ ਟਾਈਮ ਹੋਈ ਜਾਣ ਡਿਆ ਵਾ। ਹੈਂ, ਕਦੋਂ ਦੀਆਂ ਨਿਕਲੀਆਂ ਨੌ ਸੱਸ ਮੁਣ ਮੁਣ ਹੀ ਕਰੀ ਜਾਂਦੀਆਂ ਵਾ। ਤੇ ਜਦੋਂ ਉੱਥੇ ਲੈਣ ਜਾਣਾ ਸੀ ਉਦੋਂ ਵੀਰਾ ਤੁਸੀਂ ਸਾਰਨਾ, ਤੁਸੀਂ ਸਭ ਕੁਝ ਜੇ ਮੇਰੇ। ਹੁਣ ਨਹੀਂ ਦੇਖਦਾ ਵੀ ਅਗਲੇ ਨੂੰ ਲੋੜ ਆ, ਚੱਲ ਦਈਏ। ਦੇਣ ਵਾਲੀ ਇਹਨਾਂ ਨੂੰ ਗੱਸ ਪੈ ਜਾਂਦੀ ਹੈ। ਆ ਗਈ ਆ। ਮੈਂ ਕਿਹਾ ਭੈਣ ਪਤਾ ਨੀ ਕਿੱਥੇ ਚਲ ਗਈ ਮੈਨੂੰ ਛੱਡ ਕੇ।
ਜਾਣਾ ਕਿੱਥੇ ਸੀ?
ਹਾਂ,
ਬਸ ਤੇਰੀਆਂ ਗੱਲਾਂ ਡਏ ਸੀ ਕਰਨ, ਬੀਜੀ ਨਾਲ ਉੱਧਰ ਗਏ ਸੀ, ਬੀਜੀ ਉੱਧਰ ਗਾਈਆਂ ਵੱਲ।
ਅੱਛਾ ਅੱਛਾ, ਹਾਂ,
ਦਵਿੰਦਰ, ਗੱਲ ਏਦਾਂ ਵਾ ਵੀ ਤੈਨੂੰ ਵੀ ਹੁਣ ਬੀਜੀ ਨੇ ਵੀ ਦੱਸਿਆ ਵਾ ਤੇ ਮੈਂ ਵੀ ਤੈਨੂੰ ਦੱਸ ਦਿੰਨੀ ਵੀ ਕਾਸ ਨੂੰ ਅਸੀਂ ਪੈਸੇ ਪਾਏ ਸੀ ਤੇ ਉਹਨੇ ਸਾਨੂੰ ਨਹੀਂ ਪੈਸੇ ਪਾਏ। ਤੇ ਉੱਥੇ ਤੈਨੂੰ ਦੱਸਿਆ ਤਾਂ ਹੈਗਾ ਵੀ ਪੱਕੇ ਪੁੱਕੇ ਹੋਣ ਦਾ ਡਿਆ ਵਾ ਕਰਨ, ਪੇਪਰ ਲਾਏ ਆ।
ਉਹ ਤੇ ਮੈਨੂੰ ਪਤਾ ਲੱਗ ਗਿਆ। ਗਾੜੀ ਦੱਸੋ ਨਾ ਕੀ ਆ।
ਹਾਂ, ਤੇ 2 ਕੁ ਦਿਨ ਰੁਕਣਾ ਪੈਣਾ, ਮੈਂ ਤੈਨੂੰ ਨਾ ਪਿੰਡ ਹੀ ਪੈਸੇ ਪਹੁੰਚਾ ਦੂੰਗੀ, ਕਿਉਂਕਿ ਹੁਣ ਤੇ ਇਸ ਵੇਲੇ ਮਿਲੇ ਨਹੀਂ ਕਿਸੇ ਕੋ।
ਆ ਵੇਖ ਲੈ, ਭੈਣ ਭਰਾ ਭੈਣ ਦੇ ਭਰਾ ਦੇ ਕੰਮ ਆਉਂਦਾ ਵਾ। ਆ ਜਾਵੀਂ ਕਿਤੇ ਉਹ ਗੱਲ ਨਾ ਹੋਵੇ ਜਦੋਂ ਵੇਲਾ ਹੱਥੋਂ ਨਿਕਲ ਜੇ ਤੇ ਆਂਦੇ ਹੁੰਦੇ ਚਿੜੀਆ ਚੋਗੀ ਖੇਤ, ਮੁੜ ਕੇ ਹੋਰ ਨਾ ਕੋਈ ਮੋਰਚਾ ਮਾਰ ਲੇ। ਆ ਜਾ।
ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆ? ਕੀ ਗੱਲ, ਤੈਨੂੰ ਵਿਸ਼ਵਾਸ ਨਹੀਂ ਆ?
ਨਹੀਂ ਨਹੀਂ, ਵਿਸ਼ਵਾਸ ਆ ਤੇ ਤਾਂ ਹੀ ਆਈ ਆ। ਨਣਾਨਾਂ ਆਉਂਦੀਆਂ ਭਰਜਾਈਆਂ ਦੇ ਕੰਮ ਤੇ ਭਰਜਾਈਆਂ ਆਉਂਦੀਆਂ ਨਣਾਨਾਂ ਦੇ, ਇਹੋ ਤੇ ਰਿਸ਼ਤਾ ਹੁੰਦਾ ਵਾ, ਹਨਾ।
ਉਹੋ ਹੀ ਆ ਨਾ।
ਹਾਂ।
ਤੇ ਚੱਲ ਜਿਹੜੇ ਮੈਂ ਦੇਣੇ ਸੀ ਮੈਂ ਹੋਰ ਉਦੋਂ ਦੁੱਗਣੇ ਦੇ ਦਿੰਦੀ, ਪਰ ਟਾਈਮ ਹੀ ਜਿਹੜਾ ਨਾ ਉਹ ਹੁਣ ਵੀ।
ਅੱਛਾ, ਚੱਲ ਕੋਈ ਨਹੀਂ, ਤੂੰ ਮੈਨੂੰ ਹਾਂ ਕਰਤੀ ਤੇ ਮੈਂ ਤੇ ਖੁਸ਼ੀ ਖੁਸ਼ੀ ਜਾਵਾਂ।
ਹਾਂ,
ਭੈਣ ਪਹੁੰਚ ਜਾਵੀਂ ਚੰਗਾ।
ਨਹੀਂ, ਮੈਂ ਪਹੁੰਚੂਗੀ, ਪਹੁੰਚਣਾ ਕਿਉਂ ਨਹੀਂ ਆ? ਜਦੋਂ ਤੁਸੀਂ ਮੇਰਾ ਟਾਈਮ ਸਾਰਿਆ ਤੇ ਕੀ ਗੱਲ, ਮੈਂ ਨਾ ਤੁਹਾਡਾ ਟਾਈਮ ਸਾਰੂੰਗੀ?
ਆਹੋ ਭੈਣ, ਹਾਂ ਜੋਬਨ ਨਾਲ ਗੱਲ ਕੀਤੀ ਸੀ, ਲੈ ਮੈਂ ਤੇ ਨਹੀਂ ਜਾਣਾ, ਮੈਨੂੰ ਸ਼ਰਮ ਆਉਂਦੀ। ਮੈਂ ਦੱਸ ਆਇਆ ਆਪਣੀ ਭੈਣ ਆ ਨਾ।
ਆਹੋ ਵੇ,
ਚੱਲ ਭੈਣਾ, ਇੰਨੀ ਗੱਲ ਕਹਿ ਕੇ ਨਾ ਮੇਰਾ ਮਨ ਲਹੂ ਵੱਧ ਗਿਆ। ਮੇਰੇ ਤੇ ਬੱਸ 'ਚ ਵੀ ਨਾ ਆਉਂਦਿਆਂ ਦਿਮਾਗ ਤੇ ਇੰਨੀ ਟੈਨਸ਼ਨ ਸੀ ਵੀ ਪਤਾ ਨਹੀਂ ਕਿੱਥੋਂ ਮੈਂ ਕਰਨਾ ਤੇ ਕੀ ਬਣਨਾ ਵਾ।
ਕੋਈ ਗੱਲ ਨਹੀਂ, ਪਰਮਾਤਮਾ ਸਾਰਨ ਵਾਲਾ ਵਾ, ਅਸੀਂ ਤੇ ਹੀਲਾ ਵਸੀਲਾ ਹੀ ਕਰਨਾ ਵਾ।
ਚੱਲ ਕੋਈ ਨਹੀਂ। ਆਹੋ ਤੇ ਬਸ ਬਸ।